ਨਾ ਇੱਕ ਤਾਂ ਮੈਡੀਕਲ ਕਾਲਜ ਕਮਿਊਨਿਟੀ ਮੈਡੀਕਲ ਕਾਲਜ ਆਰਥ ਸਕਾਦਰ ਸਹਿਯੋਗ ਨਾਲ 60 40 ਦਿਨਾਂ ਵਿੱਚ ਉਹ ਤਿਆਰ ਹੋ ਰਿਹਾ ਫੌਜ ਤੋਂ ਜ਼ਮੀਨ ਲੈ ਲਈ ਅਸੀਂ ਉਹਨਾਂ ਨੂੰ ਅਸੀਂ ਮਤਲਬ ਬਦਲਾ ਲਈ ਉਹਨਾਂ ਨਾਲ ਜ਼ਮੀਨ ਤੇ ਉਸ ਤੋਂ ਬਾਅਦ ਕੁੜੀਆਂ ਦਾ ਕਾਲਜ ਤਿਆਰ ਹੋ ਗਿਆ ਸੀ ਇਹ ਤਾਂ ਸਕੂਲ ਵੀ ਸੀਨੀਅਰ ਸੈਕੰਡਰੀ ਸਕੂਲ ਹੋ ਗਿਆ ਤੇ ਉਹ ਵੀ ਮਿਲਦਾ 40 ਹੋ ਗਿਆ ਹਾਂਜੀ ਹੁਣ ਬਸ ਉਦਘਾਟਨ ਕਰਨਾ ਰੱਖਾ ਅਗਲੇ ਅਗਲੇ ਸਪੈਨਸ ਤੇ ਮਰੇ ਕੋਲੇ ਦੀਆਂ ਪਿੰਡਾਂ ਦੀਆਂ ਸੜਕਾਂ ਮੰਡੀਆਂ ਖੇਡਾਂ ਦੇ ਮੈਦਾਨ ਸੀਵਰੇਜ ਦਾ ਮੇਰੇ ਕੋਲੇ ਦਾ ਕੰਮ ਇਹ ਸਾਰੇ 150 ਕਰੋੜ ਰੁਪਏ ਦਾ ਜਿਹੜਾ ਸਾਡਾ ਪ੍ਰੋਜੈਕਟ ਹੈ ਜਿਹੇ ਤਹਿਸੀਲ ਕੰਪਲੈਕਸ ਹੈ ਨਵਾਂ ਅਮਰਗੜ ਦਾ ਤਹਿਸੀਲ ਕੰਪਲੈਕਸ ਬੇ ਸਬਤ ਸੀ ਜੋੜੇਪੁਰ ਵਾਲੀ ਜਿਹੜੀ ਸੜਕ ਹੈ ਅੰਨੇ ਤੱਕ ਉਲਪੋੜ ਵੀ ਉਲਪੋੜ ਵੀ ਹੁਣ ਬਹੁਤ ParaName ਹੋ ਗਿਆ ਉਹਦਾ ਤਾਂ ਵੀ ਨਕਸ਼ੇ ਬਣ ਗਏ ਨੇ ਤੇ ਸੁਮਲੇ ਕੋਲੇ ਨੂੰ ਚਮਕਾ ਦੇਾਂਗੇ ਆਹ ਮੈਂ ਤੁਹਾਨੂੰ ਮਲੇਰਕੋਲੇ ਹੀ ਬਾ ਮੁਸਲਮਾਨ ਅਲੀ ਹੈ ਲੇਕਿਨ ਮਲੇਰਕੋਲੇ ਹੀ ਬਾ ਨਹੀਂ ਹੋ ਰਿਹਾ ਤਹਿਸੀਲ ਵੱਲੋਂ ਉਹ ਤਹਿਸੀਲਦਾਰ ਕਰ ਦੇ ਦੀ ਅੱਛਾ ਜੀ ਹਾਂ ਜੀ ਬੋੜਾ ਬਈ ਕਾਂਗਰਸ ਨਹੀਂ ਬੰਦ ਹੋਇਆ ਬੋੜਾ ਕਾਂਗਰਸ ਨਹੀਂ ਬੰਦ ਹੋਇਆ ਦਾ ਪਰ ਆਪਣੇ ਚੱਲਦਾ ਦਾ ਹੁਣ ਫੇਰ ਬੰਦ ਹੈ ਪਹਿਲਾਂ ਕਾਂਗਰਸ ਨੇ ਬੰਦ ਕਰਿਆ ਮੈਂ ਗੱਲ ਕਰ ਮੈਂ ਗੱਲ ਥੈਂਕ ਯੂ ਸਰ ਇੱਕ ਜਿਹੜਾ ਮਿੰਦੀ ਪਸਾ ਲਈ ਤੁਸੀਂ ਐਲਾਨ ਕੀਤਾ ਜਿਹੜੇ ਪਹਿਲਾਂ ਫਾਰਮੈਟ ਲੋਕਾਂ ਦੇ ਕੋਲ ਨਹੀਂ ਫਿਰ ਉਹ ਨਹੀਂ ਡਾਉਨ ਨਹੀਂ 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 ਕੋਈ بس ਪਿੰਡ ਤਾਂ ਖਾਲੀ ਪੈ ਨੇ ਮਿਨੀ ਬੱਸਾਂ ਬਲੋ ਕੋ ਚੱਲੀ ਨਹੀਂ ਰਹੀਆਂ ਜੀ ਕੋਈ ਹੈ ਨਹੀਂ بس ਸਰ ਪਿੰਡਾਂ ਦਾ ਤਾਂ ਤੋੜ ਹੀ ਦਿੱਤਾ ਹੈ ਬਸਾਨਾ ਸਿਸਟਮ ਸੋ 30 ਕਿਲੋਮੀਟਰ ਦਾ ਜਿਹੜਾ ਰੂਟ ਬਣੂਗਾ ਜਿ ਵਿੱਚ ਇੱਕ ਮਿਊਸਪਲ ਕਮੇਟੀ ਵੀ ਆ ਸਕਦੀ ਹੈ ਇੱਥੇ ਕਨਰਲ ਕੌਂਸਲ ਵੀ ਆ ਸਕਦੀ ਹੈ 30 ਕਿਲੋਮੀਟਰ ਦਾ ਰੂਟ ਬਣੂਗਾ ਤੇ ਉਹ ਉਹ ਅਸੀਂ ਜਾਰੀ ਕਰਾਂਗੇ ਟ੍ਰਾਂਸਪੋਰਟ ਵਿਭਾਗ ਮੰਡਲ ਕਬਣਾ ਰਹੇ ਆਂ ਔਰ ਕੋਈ ਉਹਦੇ ਚ ਸਪਰਸ਼ ਨਹੀਂ ਕੋਈ ਉਹਦੇ ਚ ਪੈਸਾ ਨਹੀਂ ਜਹਾਂਗੀਰ ਤੋਂ ਜੋੜੇਪੁਰ ਤੱਕ ਰੋਡ ਪਹਿਲਾਂ ਨਹਿਰ ਦੀ ਪਟੜੀ ਤੇ ਬਣੀ ਹੋਈ ਸੀ ਉਹ ਮਤਲਬ ਨਹਿਰ ਦੀ ਜਦੋਂ ਖਤਮ ਹੋਈ ਆ ਪਟੜੀ ਪੱਕੀ ਜੀ ਬਣਨ ਨਹਿਰ ਪੱਕੀ ਉਹ ਤੋਂ ਬਾਅਦ ਉਹ ਖਤਮ ਹੋ ਗਈ ਉਹ ਵੀ ਲੋਕਾਂ ਦੀ ਜਹਾਂਗੀਰ ਤੋਂ ਜਹਾਂਗੀਰ ਤੋਂ ਜੋੜੇਪੁਰ ਤੱਕ ਨਹਿਰ ਹੈ ਜਿਹੜੀ ਇਹਦੇ ਤੇ ਸੜਕ ਬਣੀ ਹੋਈ ਸੀ ਪਹਿਲਾਂ ਹੀ ਉਹ ਜਦੋਂ ਸੜਕ ਤੇ ਨਹਿਰ ਪੱਕੀ ਕੀਤੀ ਉਹ ਖਤਮ ਹੋ ਗਈ ਜੀ ਉਹ ਵੀ ਲੋਕਾਂ ਦੀ ਮੰਗ ਆ ਵੀ ਬਣਨੀ ਹੈ ਸੜਕਾਂ ਦਾ ਸਾਰੇ ਪੰਜਾਬ ਦੇ ਵਿੱਚ ਹੀ ਅਸੀਂ ਹੁਣ ਇੱਕ ਸਿੰਗਲ ਸੜਕ ਵੀ ਜਿਹੜੀ ਉਹ ਛੱਡਾਂਗੇ ਨਹੀਂ ਬਲਕਿ ਠਾਰਾ ਠਾਰਾ ਬੁੱਟੀਆਂ ਵੀ ਕਰਾਂਗੇ ਬਹੁਤ ਸਾਰੇ ਪਿੰਡਾਂ 'ਚ ਫਿਰਨੀਆਂ ਵੀ ਜਿਹੜੀਆਂ ਕੱਚੀਆਂ ਨਹੀਂ ਛੱਡਣੀਆਂ ਸੀ ਪਿੰਡਾਂ ਦੀਆਂ ਟੋਬਿਆਂ ਦਾ ਕੰਮ ਚੱਲੂਗਾ ਟੋਬਿਆਂ ਦੀ ਸਫਾਈ ਹੋਊਗੀ ਔਰ ਮੈਰੀ ਪਾਣੀ ਤਾਂ ਬਹੁਤ ਜ਼ਿਆਦਾ ਤੁਹਾਨੂੰ ਵੀ ਲੋਕ ਕਹਿੰਦੇ ਹੋਣੇ ਪਿੰਡਾਂ 'ਚ ਜਿੱਥੇ 40-40 ਸਾਲ ਬਾਅਦ ਮੈਰੀ ਪਾਣੀ ਜਿਹੜਾ ਉਹ ਪਹੁੰਚਿਆ ਅੱਸੀਆਂ ਜਾਂ ਥੱਲੇ ਪਾਈਪ ਦਬਕੇ ਸੋ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ ਕਿ ਪੰਜਾਬ ਜਿਹੜਾ ਉਹਨੂੰ ਨੰਬਰ 1 ਸੂਬਾ ਬਣਾਈਏ ਮੇਰੇ ਉਹਦਾ ਸਾਰਾ ਫਾਰਮੈਲਟੀ ਜਿਹੜੀ ਹੋ ਗਈ ਹੈ ਕونکہ ਮੇਰੇ ਨਾਲ ਕਾਲਜ ਦੇ ਵਿੱਚ ক্লোਜ਼ ਹੈ ਕਿ ਹਸਪੀਟਲ ਵੀ ਅਪਗ੍ਰੇਡ ਕਰਨਾ ਪੈਂਦਾ ਸੋ 200 ਬੈੱਡ ਦਾ ਹਸਪੀਟਲ ਹੈ 100 ਬੈੱਡ 100 ਜਿਹੜੀ ਸੀਟ ਹੈ ਉਹ ਐਮਬੀਬੀਐਸ ਦੀ ਅਯੁੱਧਨਾ ਜਨ ਲੈ ਕੇ ਅੱਜ ਦੁਆ ਕੀਤੀ ਆ ਲੋਕਾਂ ਨੇ ਜੀ ਬੜਾ ਵਧੀਆ ਬੜਾ ਮੈਨੂੰ ਅੱਛਾ ਲੱਗਿਆ ਜੀ ਇੱਥੇ ਦੁਆ ਕੀਤੀ ਹੈ ਕਿ ਆਓ ਆਪ ਸਾਰੇ ਲੜਕੇ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰੀਏ ਔਰ ਜਦੋਂ ਲੋਕ ਨਾਲ ਲੱਗੇ ਲੋਕ ਲਹਿਰ ਬਣ ਗਈ ਉਦੋਂ ਕੋਈ ਵੀ ਅਸੀ ਅਡਿਕਸ਼ਨ ਨਹੀਂ ਹੁੰਦੀ ਜਿਹੜੀ ਜਿਹੜੀ ਹਟ ਸਕੇ ਸੋ ਲੋਕ ਪਿੰਨਾਂ ਦੇ ਲੋਕ ਜਿਹੜੇ ਨੂੰ ਪੰਚਾਇਤ ਪੰਚਾਇਤਾਂ ਪਿੰਡਾਂ ਦੀਆਂ ਉਮਤੇ ਪਾ ਨਹੀਂ ਮਲੇ ਕੋਲੇ ਦੇ ਲੱਕ ਦੇ 40 40 ਪਿੰਡਾਂ ਨੇ ਵੀ ਸੰਦੌੜ ਦੇ ਅਲੱਗ-ਅਲੱਗ ਪਿੰਡਾਂ ਨੇ ਤੇ ਉਹ ਅਸੀਂ ਸਾਥ ਦੇਵਾਂਗੇ ਹੈਨਾ ਹਾਂਜੀ ਮੈਨੂੰ ਅੱਜ ਅੱਜ ਮਿਲ ਗਿਆ ਵੈਸੇ ਸਾਡੇ ਐਮਪੀ ਸਾਹਿਬ ਵੀ ਖੜੇ ਨੇ ਅਸੀਂ ਵੀ ਇੱਥੋਂ ਵਿਧਾਨ ਸਭਾ ਜੀ ਵਿਰੋਧ ਕਰਾਂਗੇ ਉੱਥੇ ਸਾਡੇ ਐਮਪੀ ਸਾਹਿਬ ਵੀ ਇਸ ਗੱਲ ਦਾ ਸਮਰਥਨ ਕਰਵਾਉਂਦੇ ਆ। ਬਹੁਤ-ਬਹੁਤ ਧੰਨਵਾਦ ਜੀ ਧੰਨਵਾਦ ਬਹੁਤ-ਬਹੁਤ ਧੰਨਵਾਦ